ਮੇਰਾ ਨਾਮ ਗੁਰਚੇਤ ਸਿੰਘ ਹੈ ਜੀ।
ਅੱਜ ਕੀ ਕਰ ਰਹੇ ਹੋ ਜੀ?
ਅੱਜ ਜੋ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਉਹਨਾਂ ਭਰਾਵਾਂ ਦੇ ਨਾਲ ਉਹਨਾਂ ਵਾਸਤੇ ਅੱਜ ਅਸੀਂ ਪਿੰਡ ਗੁੜਥੜੀ ਦੇ ਵਿੱਚੋਂ ਰਾਸ਼ਨ ਇਕੱਠਾ ਕਰ ਰਹੇ ਹਾਂ, ਜੋ ਜਿਵੇਂ ਕਣਕ, ਆਟਾ, ਚਾਹ ਪੱਤੀ ਤੇ ਹੋਰ ਸਮੱਗਰੀ, ਮਾਇਆ, ਜੋ ਵੀ ਉੱਥੇ ਲੋੜਵੰਦ ਹੋਊਗੀ, ਉਹ ਚੀਜ਼ਾਂ ਉੱਥੇ ਸੰਪਰਕ ਕਰਕੇ ਉੱਥੇ ਉਹ ਚੀਜ਼ਾਂ ਮੁਹੱਈਆ ਕਰਾਵਾਂਗੇ, ਕਿਉਂਕਿ ਅੱਜ ਅੱਧਾ ਪੰਜਾਬ ਡੁੱਬ ਰਿਹਾ ਪਾਣੀ ਦੇ ਵਿੱਚ। ਇਸ ਕਰਕੇ ਅਸੀਂ ਇਹ ਨਗਰ ਦੇ ਵਿੱਚੋਂ ਸਮੱਗਰੀਆਂ ਇਕੱਠੀਆਂ ਕਰ ਰਹੇ ਹਾਂ। ਸਾਰਾ ਹੀ ਨਗਰ ਬਹੁਤ ਸਹਿਯੋਗ ਦੇ ਰਿਹਾ ਹੈ।
ਮੇਰਾ ਨਾਮ ਸੁਖਪਾਲ ਸਿੰਘ ਜੀ।
ਹਾਂਜੀ।
ਪਿੰਡ ਗੁੜਥੜੀ।
ਕੀ ਕਰ ਰਹੇ ਹੋ ਜੀ ਅੱਜ?
ਅਸੀਂ ਜੋ ਕਿਸਾਨਾਂ ਦੇ ਉੱਤੇ ਅੱਜ ਵਕਤ ਪਿਆ ਹੋਇਆ ਜੀ, ਇੰਨਾ ਪਾਣੀ, ਉਹਨਾਂ ਦੇ ਘਰ ਡੁੱਬੇ ਹੋਏ ਆ, ਪਸ਼ੂ ਡੁੱਬੇ ਹੋਏ ਆ ਉਹਨਾਂ ਦੇ, ਉਹਨਾਂ ਵਾਸਤੇ ਰਾਸ਼ਨ, ਕਣਕ, ਆਟਾ ਹੋਰ ਮਾਇਆ ਜ- ਜੋ ਅਸੀਂ ਮੈਡੀਸਨ ਵਗੈਰਾ ਲੈ ਸਕੀਏ, ਉਹ ਅਸੀਂ ਪਿੰਡ ਚੋਂ ਇਕੱਠਾ ਕੀਤਾ। ਸਾਡੇ ਸਾਰੇ ਪਿੰਡ ਨੇ ਸਾਡੀ ਸੋਚ ਤੋਂ ਉੱਪਰ ਹੋ ਕੇ, ਜਿੰਨਾ ਅਸੀਂ ਕਹਿ ਸਕਦੇ ਉਦੋਂ ਵੀ ਲੋਕ ਹਰੇਕ ਨੇ ਵੱਧ ਤੋਂ ਵੱਧ ਯੋਗਦਾਨ ਪਾਇਆ। ਜਿੰਨਾ ਅਸੀਂ ਮ- ਟੀਚਾ ਮੱਥਿਆ ਸੀ, ਉਦੋਂ ਡੇਢ ਗੁਣਾ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ।